ਇਹ ਕਰੈ ਸਤਿਨਾਮ ਮਹਾਂਸਰੈ ਗੁਰੂ ਗੰਦਾਰੀ ਮਹੇਸਰੈ ਗੁਰੂ ਸਾਹਿਬ ਦਿਲਾਰਾ ਦੇਵੇ ਕਾਰੋਗਾਰ ਬਣਾਵੇ ਯਾਰ ਕਾਰੋਗਾਰ ਬਣਾ ਲਹਿ ਜਾਵੇ ਵਸਕਟਵਾ ਤਾ ਪਾਵੇ ਲਾਵੇ ਮਨ ਕੀ ਬਾਤ ਨਾ ਕਰੇ ਜਿਐਸੀ ਤੇਰੀ ਬਣੀ ਬਾਉ ਬਣਾਵੇ ਕਾਈ ਫਦ ਮਹਾਂ ਦੇ ਲਾਰ ਮੋ ਕੇ ਵੋ ਆ ਕਰ ਦੇ ਗੋਰਾ ਨੇ ਜਾਵਣ ਚਲੇ ਮਾਂ ਦੇ ਵਿੱਚ ਚਾਚਰਵਾਣੀ ਬਣ ਤ ਬਣਾਵੇ ਚਾਚਰਵਾਣੀ ਬਣ ਤ ਬਣਾਵੇ ਗੋਰਾ ਗੋਰਾ ਬਾਲਕ ਸੇ ਬੂਟੇ ਬਣ ਜਾਵੇ ਬੂਟੇ ਬਣੇ ਕੰਜਾਰ ਸਾਲ ਦੇ ਇੱਕ ਤਰਫ ਦਾ ਬਣਾ ਕਾਂਗਣਾ ਦੂਜੇ ਤਰਫ ਦੀ ਪੈਰ ਰਾਤ ਸੋਕ ਦਾ ਸਾ ਤੇਰਾ ਗੁੰਮ ਲੈ ਸੇਰਾ ਗੁੰਮ ਮਸਤ ਪੈ ਰਖ ਲੈ ਲੜਾ ਕੇ ਬਣ ਤਵਣਾ ਰਾਵ ਦੇ ਨਾ ਨਸ ਕੇ ਬਣ ਤਵਣਾ ਰਾਵ ਦੇ ਨਾ ਰੋਸਿਆ ਰੋਸਿਆ ਫਿਰੈ ਨਾ ਦੀ ਆਰ ਸਿਆ ਰੋਸਿਆ ਫਿਰੈ ਨਾ ਦੀ ਆ ਮੈਂ ਨਹੀਂ ਜਾਣਾ ਤੇਰੇ ਜਨਮ ਮੈਂ ਕਿਉਂ ਨਹੀਂ ਜਾਣਾ ਮੇਰੇ ਜਨਮ ਮੈ ਆਪ ਸਿੰਘਰ ਕੇ ਮੈਂ ਨਹੀਂ ਆਰਾ ਮੇਰੇ ਬੱਚਾ ਤਨੈ ਸਿੰਘਾਰੂ ਆ ਮੇਰੇ ਬੱਚਾ ਤਨੈ ਸਿੰਘ ਕੈ ਸਾਂਜ ਕੈ ਮਿਟੀ ਉਤਾਰਾ ਮੇਰੇ ਖਾਲਾ ਕੀ ਖਾਟੀ ਪਾਵੈ ਤੱਲੀ ਬਾਂਦੀ ਗਲ ਕੇ ਵੀ ਸਨ ਥੰਮ ਥੰਮ ਤੋਂ ਬਿਆ ਚਿੰਤਾ ਨਾ ਅਸਲ ਵਰਾ ਤੇ ਨਾ ਹੈ ਵਣਿਆਵੇ ਅਸਲ ਤੋਣਾ ਨਾ ਹੈ ਵਣਿਆਵੇ ਮੇਰੇ ਇਹ ਪੀਸ ਤੇ ਕਰੋ ਤਵਾਰ ਪਲ ਮੈ ਰ ਆਵੇਂ ਪਲ ਮੈ ਜਾਵੇਂ ਆਸਮੇਂ ਚੋਰਾ ਪਰਣਾਵਾ ਸਿੰਘਾਂ ਨਾ ਦੀ ਆਨੰਦਰਾਵਾ ਸ਼ੁਕਰੇ ਦੇ ਦੇਵ ਖੜਾ ਪਾੜਾ ਸਿੰਘ ਦਰੋ ਦਰਮਾਨੇ ਆਇਆ ਇਸਨੇ ਸਗਤਾਂ ਖੇ ਲਿਆ ਆ ਸਗਤੁ ਮਾਰੀ ਬਲ ਕਾਇਆ ਜੀ ਬਲ ਕੁ ਤੁਹਾਡੀ ਸਗਤ ਸੇ ਚਲਾੰਗ ਗਰੋ ਜੀ ਲਾਰ ਮੋ ਦੇਵੋਲਾ ਕਰ ਦੇਗਾ ਖਦਾ ਸੰਚਰਨ ਢਾਰ ਬਰੇ